First of all, I think it's incredible that, you know, we, it's a beautiful building and it's a great example of what people can do when they work together. And I think that uh, the potential for a group like this and, and having a center like this now is is endless. Uh, I think it's as, as, as great as the ideas that people can generate. And when you get people working together, I think you come up with some pretty great ideas. And there's such a great, diverse N R I uh, community, particularly in Jalandhar. Uh, you know, there's lots of British and Americans and Canadians and everybody. And I think when they when they come back, and they do, they bring back really interesting ideas. And I think this is a place now we can have
Punjab call it.
ਜਿੱਥੇ ਅਸੀਂ ਬੈਠੇ ਹਾਂ, ਐਨ ਆਰ ਆਈ ਸਭਾ ਦਾ ਇਹ ਭਵਨ ਆ, ਬਹੁਤ ਵਧੀਆ ਭਵਨ ਬਣਿਆ ਕੋਈ ਦੋ ਕਰੋੜ ਦੀ ਲਾਗਤ ਦੇ ਨਾਲ। ਛਿਆਨਵੇਂ ਚ ਐਨ ਆਰ ਆਈ ਸਭਾ ਬਣੀ ਸੀ। ਉਸ ਤੋਂ ਬਾਅਦ ਇਹ ਜਗ੍ਹਾ ਇਹਨਾਂ ਨੂੰ ਐਲੋਕੇਟ ਹੋਈ ਔਰ ਸਾਡੇ ਐਨ ਆਰ ਆਈ ਵੀਰਾਂ ਨੇ ਇਹ ਆਪਣੇ ਕੋਲੋਂ ਪੈਸੇ ਖਰਚ ਕਰਕੇ ਜਗ੍ਹਾ ਬਣਾਈ ਆ। ਬਹੁਤ ਵੱਡੀ ਕੰਟਰੀਬਿਊਸ਼ਨ ਆ ਐਨ ਆਰ ਆਈ ਦੀ ਪੰਜਾਬ ਦੀ ਡਿਵੈਲਪਮੈਂਟ ਵਿੱਚ, ਪੰਜਾਬ ਨੂੰ ਅੱਗੇ ਲਿਜਾਣ ਵਿੱਚ। ਔਰ ਆਪਣੀ ਸਰਕਾਰ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਕਿ ਐਨ ਆਰ ਆਈ ਦੇ ਛੋਟੇ ਵੱਡੇ ਮਸਲਿਆਂ ਨੂੰ ਅਸੀਂ ਉਹਨਾਂ ਦੀ ਸਲਾਹ ਦੇ ਨਾਲ ਬਖੂਬੀ ਹੱਲ ਕਰੀਏ। ਲੰਬੇ ਸਮੇਂ ਤੋਂ ਮੰਗ ਸੀ ਕਿ ਐਨ ਆਰ ਆਈ ਜਦੋਂ ਥਾਣਿਆਂ ਦੇ ਵਿੱਚ ਜਾਂਦੇ ਆ, ਉਹਨਾਂ ਦੀ ਪੁੱਛ ਪੜਤਾਲ ਨਹੀਂ ਹੁੰਦੀ, ਲੋਕਲ ਲੈਵਲ ਤੇ ਕਾਫੀ ਖੱਜਲ ਖੁਆਰ ਹੁੰਦੇ ਆ। ਸੋ ਸਰਕਾਰ ਨੇ ਛੇ ਐਨ ਆਰ ਆਈ ਥਾਣੇ, ਅਦਾਲਤਾਂ, ਸਪੈਸ਼ਲ ਅਦਾਲਤਾਂ, ਇਸ ਤਰ੍ਹਾਂ ਦੇ ਪ੍ਰਬੰਧ ਕਰਕੇ ਦਿੱਤੇ ਆ ਤਾਂ ਕਿ ਐਨ ਆਰ ਆਈ ਨੂੰ ਵਿਸ਼ੇਸ਼ ਸੁਵਿਧਾ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ, ਸਟੇਟਸ ਔਰ ਉਹਨਾਂ ਨੂੰ ਜੋ ਕਨਵੀਨੀਅੰਸ ਆ, ਸਹੂਲਤਾਂ ਦਿੱਤੀਆਂ ਜਾ ਸਕਣ। ਸੋ ਇਸ ਭਵਨ ਦਾ ਅੱਜ ਅਸੀਂ ਉਦਘਾਟਨ ਕੀਤਾ। ਇੱਥੇ ਬੜੇ ਸੀਨੀਅਰ ਆਫੀਸਰ ਨੇ, ਕਮਿਸ਼ਨਰ ਜਲੰਧਰ ਉਹ ਬੈਠਣਗੇ, ਨਾਲ ਇਹਨਾਂ ਨੇ ਇੱਕ ਸੀਨੀਅਰ ਆਈਏਐਸ ਅਫਸਰ ਰਿਟਾਇਰਡ ਖੁਸ਼ੀ ਰਾਮ ਜੀ ਨੇ ਰੱਖਿਆ, ਜਿਹੜੇ ਐਨ ਆਰ ਆਈ ਦੇ ਮਸਲੇ ਹੱਲ ਕਰਨ ਲਈ ਉਹਨਾਂ ਦੀ ਮਦਦ ਕਰਨਗੇ, ਉਹਨਾਂ ਨੂੰ ਕੰਸੂਲੇਸ਼ਨ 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 ਦੇਣਗੇ, ਉਹਨਾਂ ਨੂੰ ਅਸਿਸਟੈਂਸ ਦੇਣਗੇ ਤੇ ਸਹੀ ਜਗ੍ਹਾ ਤੇ ਉਹਨਾਂ ਨੂੰ ਪਹੁੰਚਾਉਣਗੇ।